ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਹੋਮੋਰ, ਕਾਸਟ, ਗੋਤ, ਘਰ ਦਾ ਕੰਮ, ਪੜ੍ਹਾਈ, ਪੈਣਪਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਰਪੈਕ ਵਾਲੀ ਜਾਂਦੀ ਹੈ ਤੇ ਜਿੰਨਾ ਚ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦੇ ਨਾਮ ਹਟ ਬਾਰ ਬਾਰ ਲਗਾਈ ਜਾਂਦੀ ਹੈ ਸਾਡੇ ਘਰੇ ਲੋ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਸਰਦਾਰ ਲੜਕਾ ਜਨਮ 7 ਅਗਸਤ 1999 ਕਾਸਟ ਜੱਤ ਸਿੱਖ ਗੋਤ ਕੰਗ ਕੰਦ ਸੇਪੜ 2 ਇੰਚ ਇੰਡੀਆ ਦਾ ਪਤਾ ਨਮਾ ਸ਼ਹਿਰ ਪੜਾਈ ਪੀਏ ਜ਼ਮੀਨ 8 ਕਿਲੇ ਪਰਿਵਾਰ ਵਿੱਚ ਮਾਤਾ ਪਿਤਾ ਇੰਡੀਆ ਵਿੱਚ ਹਨ ਇੱਕ ਭੈਣ ਮੈਰਿਡ ਹੈ ਇਟਲੀ ਵਿੱਚ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਲੜਕਾ ਸੋਨੇ ਸਨਖੇ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਸੋਨੇ ਸਨਖੇ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੀ ਦਾ ਕੱਦ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ। ਇੰਡੀਆ ਤੇ ਇੰਡੀਆ ਵਾਲੇ ਤੇ ਮੈਰਿਜ ਵੀਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਤੇ ਵਟਸਐਪ ਨੰਬਰ ਕੈਨੇਡਾ ਤੇ ਇਟਲੀ ਦਾ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘਾ ਜਨਮ 1997 ਕਾਸਤ ਜੱਟ ਸਿੱਖ ਗੋਤ ਬਰਾੜ। ਕੱਦ 5 ਫੁੱਟ 7 ਇੰਚ ਪੜਾਈ ਸਿਵਲ ਇੰਜੀਨੀਅਰਿੰਗ ਤੇ ਆਰਕਟੈਕਚਰ। ਪਤਾ ਮੋਤਾ ਲੜਕਾ ਕੈਨੇਡਾ ਪੀਆਰ ਹੈ ਜੀ। ਜੋਬ ਸਟ੍ਰਕਚਰਲ ਡਿਜ਼ਾਈਨਰ ਤੇ ਟਰੱਕ ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਪਿਤਾ ਕੋਲ ਕੈਨੇਡਾ ਦਾ ਸਪੋਰਟ ਵੀ ਹੈ ਇੱਕ ਵੱਡਾ ਭਰਾ ਮੈਰਿਡ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਕਿਲੇ ਦੋਮਾ ਪਰਾਂਵਾਂ ਨੂੰ 4-4 ਕਿਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮਤਤਾਰੀ ਹੈ ਲੜਕੇ ਦਾ ਅਮਰਤ ਨਹੀਂ ਸਕਿਆ ਪਰ ਪੱਕ ਵਰਦਾ ਹੈ ਮੰਗ ਇਹਨਾਂ ਨੂੰ ਵਧੀਆ ਵੈਸਣੂ ਪਰਿਵਾਰ ਤੋਂ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲਾ ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਉਹ ਤਾਂ ਪਤੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਫਰੀਦਕੋਟ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਚਲਾਈ 2003 ਕਾਸਟ ਜੱਟ ਸਿੱਖ ਗੋਤ ਬਰਾੜ ਕਾਦੇ ਸੇ ਬਟਾ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਪਟੈਂਡਾ ਲੜਕੇ ਦਾ ਇੱਕ ਛੋਟਾ ਪਰ ਆਹ ਜਮੀਨ 35 ਕਿਲੇ ਦੋਮਾ ਪਰਮਨ 17.5 17 ਕਿਲੇ ਹੁੰਦੀ ਹੈ ਹੋਰ ਸ਼ਹਿਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮ ਘਰ ਹੈ ਲੜਕਾ ਸੋਹਣਾ ਸੰਖਰ ਨਸੇ ਤੋਂ ਰਹਿਤਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੇ ਸੁਨਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਪਟੈਂਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਪਹਲਾ ਹੈ ਮੈਰਿਜ ਬੀਰ ਵਾਲੇ ਪਰਵਾਰ ਨੂੰ ਫੋਨ ਆ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਤੀ 10 1996 ਖੱਦ 5.8 ਇੰਚ ਕਾਸਟ ਚੱਟ ਸਿੱਖ ਕੋਤ ਸੰਧੂ ਪੜ੍ਹਾਈ ਪਲੱਸ 2 2 ਸਾਲ ਦਾ ਆਈਟੀਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤਾ ਮਰੇ ਰਿਕਾਰਡ ਲੜਕੇ ਨੂੰ ਸਵਾ ਕਿਲਾ ਜ਼ਮੀਨ ਆਉਂਦੀ ਹੈ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਤਾਰੀ ਇੱਕ ਭੈਣ ਮੈਰਿਡ ਉਹ ਵੀ ਅਮਰਤਤਾਰੀ ਹੈ ਲੜਕਾ ਵੀ ਅਮਰਤਤਾਰੀ ਹੈ ਸਾਰਾ ਪਰਿਵਾਰ ਅਮਰਤਤਾਰੀ ਹੈ ਲੜਕਾ ਤਲਾਕशुदा ਤੇ ਬੇਖਸੂਰ ਹੈ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕशुदा ਲੜਕੀ ਚਾਹੀਦੀ ਹੈ ਬੱਚੇ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਬਰਨੁ ਬਜਾਜ ਜਨਮ 25 12 1993 ਜਨਮ ਦਾ ਸਮਾ 7:40 ਪੀਐਮ ਕੱਦ 5 ਫੁੱਟ 4 ਇੰਚ ਪੜਾਈ ਬੀਕੋਮ ਪਰਿਵਾਰ ਵਿੱਚ ਇੱਕ ਭਰਾ ਮੈਰਿਡ ਹੈ ਇੱਕ ਭੈਣ ਮੈਰਿਡ ਹੈ ਪਤਾ ਸਮਰਾਲਾ ਜੋਬ ਸੀਨੀਅਰ ਚੈਨਲ ਮੈਨੇਜਰ ਫਲਟਨ ਸੈਲਰੀ 60000 ਪਲਸ ਲੜਕਾ ਸੋਨਾ ਸੰਕਰ ਨਸੀ ਤੋਂ ਰਹਤ ਵੈਸ਼ਨੋ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੇ ਸੁਨੱਖੀ ਘਰਵਾਲਾ ਸੁਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤਪੁਂਧੇਰ ਜਨਮ ਮਹੀਨਾ 90 ਕੱਤ 5 ਫੁੱਟ 6 ਇੰਚ ਕਾਸਟ ਜੱਟ ਸੇਕ ਤਹਿਸੀਲ ਪਾਇ ਜਲਾਲੂ ਤੇ ਗਾਣਾ ਪੜ੍ਹਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟਡ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੋਬ ਕਰਦੇ ਹਨ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਂਟਨ ਰਹਿੰਦੀ ਹੈ ਲੜਕੀ ਦਾ ਇੱਕ ਪਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਵੇਖ ਸੂਰ ਥੋੜੇ ਸਮੇਂ ਤੋਂ ਤਲਾਕशुदा ਕੋਈ ਬੱਚਾ ਨਹੀਂ ਮਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਹੈ ਲੜਕਾ ਨਸਾਰਾ ਹੈ ਤੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬੋਰਡ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਕੈਨੇਡਾ ਦਾ ਦਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਫੋਨ ਕਰਕੇ ਕੈਨੇਡਾ ਦੇ ਟਾਈਮ ਮੁਤਾਬਕ ਹੀ ਫੋਨ ਕਰਿਓ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 791994 ਗੋਤ ਸੰਤੂ ਕਾਸਟ ਜੱਟ ਸਿੱਖ ਪੜਾਈ ਸੋਰੀ ਜੀ ਕੱਦ 5 ਫੁੱਟ 6 ਇੰਚ ਪੜਾਈ ਪਲੱਸ ਟੂ ਪਾਸ ਪਤਾ ਪਿੰਡ ਨਥਾਣਾ ਜ਼ਿਲ੍ਹਾ ਬਟਿੰਡਾ ਪਰਿਵਾਰ ਵਿੱਚ ਪਿਤਾ ਮਨਜੀਤ ਸਿੰਘ ਤੋਂ ਪੈਣਾ ਮੈਰਿਡ ਨੇ ਜਮੀਨ ਇੱਕ ਕਿੱਲਾ ਕੰਮ ਫੋਟੋਗ੍ਰਾਫਰੀ ਆਪਣੀ ਸ਼ਾਪ ਆ ਜੀ ਸ਼ਾਪ ਨੇਮ ਮੈਜਿਕਲ ਫਰੇਮਿੰਗ ਲੜਕਾ ਸੋਨਾ ਸਿੰਘ ਨਸੇ ਤੋਂ ਰਹਾ ਦਾ ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 11/1/1992 ਕੱਤ 5 ਫੁੱਟ 6 ਇੰਚ ਪੜਾਈ ਕਲਾਸ 2 ਕਾਸਤ ਸੈਣੀ ਪਰਿਵਾਰ ਵਿੱਚ ਪਿਤਾ ਹਨ ਮਾਤਾ ਵਿਪਾਰ ਨੇ ਦੋ ਪੈਣਾਂ ਮੈਰਿਡ ਨੇ ਗਵਰਨਮੈਂਟ ਜੋਬ ਕਰਦੇ ਨੇ ਇੱਕ ਪੈਣ ਮੈਰਿਡ ਹੈ ਪਤਾ ਇੰਡੀਆ ਦਾ ਹੁਸ਼ਿਆਰ ਪਰ ਲੜਕੇ ਦਾ ਆਪਣਾ ਇਕੱਲੇ ਦਾ ਵਧੀਆ ਮਕਾਨ ਬਣਿਆ ਹੋਇਆ ਹੈ ਲੜਕਾ ਦਵਾਈ ਵਿੱਚ ਜੌਬ ਕਰੇ ਨਾ ਆਪਰੇਟਰ ਦੀ ਸੈਲਰੀ ਤਾਂ ਤੋਂ 80000 ਮਹੀਨੇ ਦੀ ਲੜਕਾ ਸੋਨਾ ਸੁਨਖਾ ਨਸ਼ੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਕੋਈ ਦਾਜ ਦੀ ਮੰਗ ਨਹੀਂ ਲੜਕੀ ਸੈਣੀ ਕਾਸਟ ਤੋਂ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 18 12 1991 ਜਨਮ ਦਾ ਸਮਾਂ 6:37 AM ਜਨਮ ਕਾਸ਼ਟ ਖੱਤਰੀ ਗੋਤ ਬੇਦੀ ਨਾਨਕੇ ਗੋਤ ਬਸਰਾ ਪੜਾਈ ਪਲਾਸ ਤੋਂ ਪਾਸ ਡਿਪਲੋਮਾ ਆਟੋਮੋਬਾਈਲ ਦਾ ਪਤਾ ਸ੍ਰੀ ਹਮਤ ਸਰ ਸਾਹਿਬ ਪਰਿਵਾਰ ਵਿੱਚ ਪਿਤਾ ਹਰਜਿੰਦਰ ਸਿੰਘ ਲੱਛਣ ਸੌਕ ਕੀਪਰ ਨੇ ਮਾਤਾ ਹਰ ਚਨਕੌਰ ਹਾਊਸ ਵਾਈਫ ਨੇ ਇੱਕ ਪੈਨ ਮੈਰਿਡ ਹੈ ਆਸਟ੍ਰੇਲੀਆ ਸਿਟੀਜ਼ਨ ਨੇ ਵੈਲ ਸਟਰਨ ਹੈ ਜੌਬ 12 ਸਾਲ ਤੋਂ ਨ ਕੋ ਨਕੋਤਰ ਚੌਂਕ ਜਲੰਧਰ लवली ਆਟੋਮੋਬਾਈਲ ਮਾਰੂਤੀ ਸੰਜੁਗੀ ਵਿੱਚ ਸੈਲਰੀ 25000 ਮਹੀਨੇ ਦੀ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਤਾ ਹੈ ਲੜਕਾ ਵੈਸੇ ਕਟਿੰਗ ਵਾਲਾ ਹੈ ਪਰ ਪੱਕਾ ਮੰਦਾ ਹੈ ਮਾਗ ਇਹਨਾਂ ਨੂੰ ਪਧਿਆ ਪਰਿਵਾਰ ਤੋਂ ਆਸਟ੍ਰੇਲੀਆ ਜਾਣ ਦੀ ਚਾਹ ਵਾਲ ਲੜਕੀ ਚਾਹੀਦੀ ਹੈ ਕਿਉਂਕਿ ਲੜਕੇ ਨੇ ਆਪਣੀ ਭੈਣ ਕੋਲ ਆਸਟ੍ਰੇਲੀਆ ਜਾਣਾ ਹੈ ਲੜਕੀ ਦੀ ਕਾਸਟ ਰੋਗੜਾ ਖੱਤਰੀ ਸਿੰਬੇ ਰਾਮਕੜੀਆ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 23/11/1991 ਜਨਮ ਦਾ ਸਮਾਂ 4am ਕੱਤ 5 ਫਟ 3 ਇੰਚ ਕਾਸਟ ਖੱਤਰੀ ਪਾਟਿਆ ਪੜਾਈ ਕਨ ਵੋਕੇਸ਼ਨ ਬੀ ਕਾਮ ਪਰਿਵਾਰ ਵਿੱਚ ਪਿਤਾ ਦੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਕੈਨੇਡਾ ਵਿੱਚ ਸੈਟਲ ਹੈ ਲੜਕਾ ਸੋਨਾ ਸੰਖੰਨਾ ਸੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਹੈ ਕੰਮ ਲੜਕੇ ਦਾ ਕੋਲ ਡਰਿੰਕ ਦੇ ਡਿਸਪੋਜ਼ਲਿੰਗ ਦਾ ਹੋਲ ਸੇਲ ਦਾ ਕਾਰੋਬਾਰ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੰਖੀ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਵਿਆਹ ਸਫਲ ਕਰਨਾ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਦਾ ਨਹੀਂ ਜਿਲੰਦਰਦਲੂਰੀਆ ਨੇ ਨੁਪਹਿਰਾ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੀ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਅਕਤੂਬਰ 2003 ਕਾਸਟ ਰਾਮਦਾਸਿਆ ਸਿੱਖ ਕੱਦ 5 ਫੁੱਟ 5 ਇੰਚ ਪੜ੍ਹਾਈ ਜੀ ਐਨ ਐਮ ਪਾਸ ਪੋਸਟ ਵਿਰਸਿਕ ਕਾਨਤੀ ਤਿਆਰੀ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਪਤਾ ਹਸਿਆ ਪਰ ਲੜਕੀ ਸੋਹਣੀ ਸਨਖੀ ਵਧੀਆ ਪਰਿਵਾਰ ਤੋਂ ਹੈ ਮਾਂ ਗਏ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ ਲੜਕਾ ਨਸਰਹਤ ਹੋਵੇ ਦੁਆਬੇ ਏਰੀਆ ਨੂੰ ਪਹੁੰਚ ਹੈ ਜੀ ਮੈਰਿਜ ਬਿਊਰੋ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਕਾਰਡ ਨੋਟ ਕਰੋ ਜੀ ਨਾਮ ਸਿੰਘ ਜਨਮ 27 2001 ਗੋਤ ਪੁੱਲਰ ਕਾਸਟ ਜੱਟ ਸਿੱਖ ਕੱਦ 6 ਫੁੱਟ 3 ਇੰਚ ਪੜ੍ਹਾਈ ਪਲਾਸਟੂ ਤੋਂ ਬਾਅਦ ਏਅਰ ਹੋਸਟਲ ਦੀ ਡਿਗਰੀ ਪਤਾ ਲੁਧਿਆਣਾ ਜੌਬ ਇੰਡੀโก ਏਅਰਲਾਈਨ ਦਿੱਲੀ 에어ਪੋਰਟ ਪਰਿਵਾਰ ਵਿੱਚ ਮਾਤਾ ਹੋਸ ਵਾਈਫ ਨੇ ਇੱਕ ਭੈਣ ਜੌਬ ਕਰਦੇ ਨੇ ਵਧੀਆ ਘਰ ਪਰਿਵਾਰ ਹੈ ਲੜਕਾ ਸੋਹਣਾ ਸੁਨੱਖਾ ਸੁੱਧ ਵੈਸ਼ਨੂ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਸੁੱਧ ਵੈਸ਼ਨੂ ਪਰਿਵਾਰ ਤੋਂ ਸੋਹਣੀ ਸੁਨਹਿਰੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ 에ਅਰਪੋਰਟ ਤੋਂ ਤੇ ਜੋਬ ਕਰਦੀ ਲੜਕੀ ਨੂੰ ਪਾਇਲ ਹੈ ਜਾਂ ਹੋਰ ਵੀ ਸੰਪਰਕ ਕਰ ਸਕਦੇ ਹਨ ਲੜਕੀ ਦੀ ਉਮਰ 20 ਤੋਂ 22 ਸਾਲ ਦੇ ਵਿੱਚ ਹੋਵੇ ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਐਨਆਰਆਈ ਤੇ ਮੈਰਿਜ ਬੋਰ ਵਾਲੇ ਸੰਪਰਕ ਨਾ ਕਰਨ ਜੀ ਲੜਕੀ ਲੁਧਿਆਣਾ ਮੋਗਾ ਸ੍ਰੀ ਅਮਰਤਸਰ ਸਾਹਿਬ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 6 ਦਸੰਬਰ 1992 ਕੱਦ 5 ਫੁੱਟ 9 ਇੰਚ ਕਾਸਟ ਜੱਟ ਸਿਕ ਗੋਤ ਸੰਧੂ ਪੜਾਈ பி.टेक ਇਨ ਇਨਫੋਰਮੇਸ਼ਨ ਟੈਕਨੋਲੋਜੀ ਮਾਤਾ ਦਾ ਗੋਤ ਬੱਲ ਦਾਦੀ ਦਾ ਗੋਤ ਕੁਮਾਨ ਦਾਦਕੇ ਗੋਤ ਸੰਧੂ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਮੈਰਿਡ ਹੈ EMPLOYE GOVERNMENT టీచర్ ਦਿੱਲੀ ਵਿੱਚ ਇੱਕ ਭਰਾ ਮਕੈਨੀਕਲ ਇੰਜੀਨੀਅਰਿੰਗ ਆਸਟ੍ਰੇਲੀਆ ਬੱਚਾ ਵਰਕਿੰਗ ਟਿਚਰ ਸਕਿਉਰਟੀ ਸੁਪਰਵਾਈਜ਼ਰ ਇੰਡੀਆ ਦਾ ਪਤਾ ਫਰੀਦਾਬਾਦ ਹਰਿਆਣਾ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਤ ਹੈ ਜੋਬ ਵਰਕਿੰਗ ਸੋਫਟਵੇਅਰ ਡਿਜ਼ਾਈਨ ਉਸ ਸਿਸਟਮ ਇਨ ਇੰਡੀਆ ਲੜਕੇ ਕੋਲ 491 ਵੀਜ਼ਾ ਵਰਕ ਪਰਮਿਟ ਹੈ ਜੀ ਲੜਕੇ ਦੀ ਇਨਕਮ ਆਸਟ੍ਰੇਲੀਆ ਦੀ 70000 ਰੁਪਿਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਆਸਟ੍ਰੇਲੀਆ ਤੋਂ ਹੋਵੇ ਕੋਈ ਵੀ ਜਨਨਲ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਦਾ ਨੰਬਰ 1992 ਕਾਸਟ ਚੱਟ ਸਿੱਖ ਕੱਦ 5 ਫੁੱਟ 10 ਇੰਚ ਗੋਤ ਦਿਓ ਪੜ੍ਹਾਈ ਪਲੱਸ 2 ਮਕੈਨੀਕਲ ਇੰਜੀਨੀਅਰਿੰਗ ਕੰਮ ਆਪਣਾ ਵੈਲ ਸ਼ਾਰਟਡ ਬਿਜ਼ਨਸ ਇਨਕਮ 1.5 ਲੱਖ ਪਰ ਮਹੀਨੇ ਦੀ ਕਮਰਸ਼ੀਅਲ ਪ੍ਰਾਪਰਟੀ ਜਿਸ ਦਾ 60000 ਮਹੀਨੇ ਦਾ ਕਿਰਾਇਆ ਹੁੰਦਾ ਹੈ ਵਧੀਆ ਘਰ ਪਰਿਵਾਰ ਹੈ ਕੁੱਲ ਪ੍ਰਾਪਰਟੀ 3 ਕਰੋੜ ਦੀ ਇਕੱਲਾ ਲੜਕਾ ਹੈ ਕੋਈ ਭੈਣ ਭਰਾ ਨਹੀਂ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸਵਾਈਫ ਨੇ ਲੜਕਾ ਤਲਾਕशुदा ਵਿਕਸੂ ਰਹਾ ਹੈ ਮੰਗਲਿਕ ਹੈ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਮੰਗਲੀਗ ਲੜਕੀ ਚਾਹੀਦੀ ਹੈ ਲੜਕੀ ਕੁਵਾਰੀ ਹੋਵੇ ਭਾਵੇਂ ਤਲਾਕशुदा ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਵਿਆਹ ਸਿੰਪਲ ਕਰਨਾ ਹੈ ਕੋਈ ਦਾਸਤੀ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1 ਅਕਤੂਬਰ 1999 ਕੱਦ 6 ਫੁੱਟ ਗੋਤ ਪਰਾੜ ਕਾਸਟ ਜੱਟ ਸਿੱਖ ਪੜਾਈ ਪਾਸਟੂ ਕਨੇਡਾ ਤੋਂ ਲੜਕੇ ਦਾ ਆਪਣਾ ਬਿਜ਼ਨਸ ਹੈ ਜੀ ਲੜਕਾ ਕੈਨੇਡਾ ਵੀ ਆ ਰਿਹਾ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਇੱਕ ਭੈਣ ਮੈਰੜ ਹੈ ਸਾਰੀ ਫੈਮਿਲੀ ਸਰੀ ਕੈਨੇਡਾ ਵਿੱਚ ਸੈਟਲ ਹੈ ਕੈਨੇਡਾ ਵਿੱਚ ਆਪਣੇ ਤੋਂ ਘਰ ਹਨ ਇੰਡੀਆ ਦਾ ਪਤਾ ਮੋਗਾ ਜ਼ਮੀਨ 10 ਕਿਲੇ ਹੈ ਲੜਕਾ ਸੋਹਣਾ ਸੁਨੱਖਾ ਨਸੀ ਤੋਂ ਰਹਤਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਮੈਡੀਕਲ ਲਾਈਨ ਵਿੱਚ ਹੋਵੇ ਲੜਕੀ ਕੈਨੇਡਾ ਤੋਂ ਹੋਵੇ ਆਮ ਇੰਡੀਆ ਤੋਂ ਹੋਵੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸੇ 12 1996 ਕੱਤ 5 ਫੁੱਟ 7 ਇੰਚ ਕਾਸਟ ਰਾਜਪੂਤ ਜਨਮ ਸਥਾਨ ਜਲੰਧਰ ਪੜ੍ਹਾਈ ਐਮ ਐਸ ਮਾਈਕਰੋਬਾਇਓਲੋਜੀ ਮੈਡੀਕਲ ਪਰਿਵਾਰ ਵਿੱਚ ਪਿਤਾ ਚੰਨਲ ਫੈਨਸੀ ਕਲ ਡਾਕਟਰ ਨੇ ਮਾਤਾ ਦੀ ਆਪਣੀ ਹੋਮੋਪੈਥੀ ਦੀ ਸ਼ਾਪ ਹੈ ਪਿਤਾ ਦਾ ਗੋਤਰਾ ਲੋਵਾਲ ਮਾਤਾ ਦਾ ਗੋਤ ਟਾਰੀ ਇੱਕ ਭਰਾ ਅਨਮੈਰਿਡ ਡਾਕਟਰ ਬੀਐਮਐਸ ਭੈਣ ਕੋਈ ਨਹੀਂ ਲੜਕਾ ਸੋਹਣਾ ਸਨੱਖਾ ਪੱਗਵੰਦਾ ਹੈ ਜੌਬ ਆਪਣੀ ਲੋਰਡਰੀ ਹੈ ਆਪਣਾ ਬਿਜ਼ਨਸ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸਨੱਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਮੈਡੀਕਲ ਪ੍ਰੋਫੈਸ਼ਨਲ ਲੜਕੀ ਚਾਹੀਦੀ ਹੈ ਜਿਵੇਂ ਲੈਬ ਪਾਥੋਲੋਜਿਸਟ ਬੀਐਮਐਸ ਬੀਐਚਐਮਐਸ ਬੀਪੀਟੀ ਬੀਡੀਐਸ ਹੋਵੇ ਜੇ ਲੜਕੀ ਡਿਗਰੀ ਕਰ ਰਹੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹਨ ਲੜਕੀ ਰਾਜਪੂਤ ਜਾਂ ਸਿੱਖ ਫੈਮਿਲੀ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਦਾਸ 12 1996 ਉਮਰ 28 ਸਾਲ ਦਾ ਸ੍ਰੀ ਰਾਮਦਾਸ ਜੀ ਸਿੱਖ ਕੱਤ ਪੰਜ ਫਟ ਸਹੀਨ ਚ ਪੜ੍ਹਾਈ ਬੀ ਟੈਕ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਡਿਗਰੀ ਤੇ ਡਿਪਲੋਮਾ ਕੀਤਾ ਹੋਇਆ ਹੈ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਛੋਟੇ ਭੈਣ ਭਰਾ ਹਨ ਇੰਡੀਆ ਦਾ ਪਤਾ ਹੁਸ਼ਿਆਰਪੁਰ ਲੜਕਾ ਜੋਕੇ ਵਿੱਚ ਹੈ ਲੜਕਾ ਸੋਨਾ ਸੁਨੱਖਾਂ ਨਸਾ ਰਹਿਤਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਜੋਕੇ ਵਿੱਚ ਹੋਵੇ ਪੀਆਰ ਜਾਂ ਵਰਕ ਪਰਮਨੈਂਟ ਹੋਵੇ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਦਾ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਵਾਸ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਨ 97 ਕਾਸਟ ਜੱਟ ਸਿੱਖ ਪਤਾ ਪਿੰਡ ਬੋਰਜ ਢਿੱਲਵਾ ਜ਼ਮੀਨ 5 ਕਿੱਲੇ ਕੰਮ ਖੇਤੀਬਾੜੀ ਖੇਤੀਬਾੜੀ ਦੇ ਸੰਧ ਆਪਣੇ ਨੇ ਪਰਿਵਾਰ ਵਿੱਚ ਮਾਤਾ ਪਿਤਾ ਤੇ ਇਕੱਲਾ ਲੜਕਾ ਹੈ ਕੋਈ ਭੈਣ ਭਰਾ ਨਹੀਂ ਵਧੀਆ ਘਰ ਪਰਿਵਾਰ ਹੈ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਬਿਲਕੁਲ ਗਰੀਬ ਪਰਿਵਾਰ ਤੋਂ ਘਰਵਾਰ ਸੰਭਾਲਣ ਵਾਲੀ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਸ ਦੀ ਕੋਈ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਦਾ ਜਨਮ ਸੇ 1994 ਕੱਦ 5 ਫੁੱਟ 8 ਇੰਚ ਪੜਾਈ ਗ੍ਰੈਜੂਏਸ਼ਨ ਡਿਪਲੋਮਾ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਜੌਬ ਆਪਣਾ ਬਿਜ਼ਨਸ ਸੈਲਰੀ 8 ਤੋਂ 10 ਲੱਖ ਕਾਸ਼ਟ ਕੋਡ ਸਮਿਤ ਸਿੱਖ ਲੜਕਾ ਵੈਜੀਟੇਰੀਅਨ ਹੈ ਜੀ ਪਿਤਾ ਮੈਨੇਜਰ ਮਾਤਾ ਹਾਊਸ ਵਾਈਫ ਨੇ ਇੱਕ ਪਰ ਆ ਚੁਕੇ ਵਿੱਚ ਹੈ ਇੱਕ ਪਹਿਣਾ ਅਨਮੈਰਿਡ ਹੈ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਪਤੀਆ ਪਰਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਗੋੜ ਸਮਿੱਤ ਜਾਂ ਕੋਈ ਵੀ ਚਰਨਲ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 33 ਸਾਲ ਕਾਸਟ ਜੱਟ ਸਿੱਖ ਗੋਤ ਹੀਰ कद 5 फुट 9 इंच पढ़ाई प्लस 2 ਤੋਂ ਬਾਅਦ ਬੈਂਟਰੀ ਦਾ ਕੋਰਸ ਪਤਾ ਨੂਰਮਨ ਜਲੰਧਰ ਪਰਿਵਾਰ ਵਿੱਚ ਮਾਤਾ ਪਿਤਾ ਤਿੰਨ ਭੈਣਾਂ ਕਨੇਡਾ ਵਿੱਚ ਮੈਰਿਟ ਨੇ ਪਰਾ ਕੋਈ ਨਹੀਂ ਲੜਕੇ ਨੂੰ 20 ਕਿਲੇ ਜ਼ਮੀਨ ਆਉਂਦੀ ਹੈ ਵਧੀਆ ਘਰ ਪਰਿਵਾਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸਵਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਜੱਟ ਸਿੱਖ ਪਰਿਵਾਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਰ ਜਨਮ ਨੰਬਰ 92 ਕੱਤ 583 ਇੰਚ ਕਾਸਟ ਜੱਟ ਸੇ ਕਪੜਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜਾਈ ਬੀ ਐਸ ਸੀ ਨਰਸਿੰਗ ਜੌਬ ਗਵਰਨਮੈਂਟ ਰਜਿਸਟਰ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀ ਆਰ ਹੈ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੀ ਨੂੰ ਪਾਇਲ ਹੈ ਲੜਕਾ ਨਸਾਰਾ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੋਬ ਜਾਂ ਬਿਜ਼ਨਸ ਹੋਵੇ ਲੜਕਾ ਸੋਹਣਾ ਸੁਨੱਖਾ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਜਨਮ 1/12/1998 ਜਨਮ ਦਾ ਸਮਾ 2:25 ਪੀਐਮ ਕਾਸਟ ਸੀਮੇ ਕੱਦ 5 ਫੁੱਟ 6 ਇੰਚ ਪੜਾਈ ਬੀਕੋਮ ਕੰਮ ਮਨਿਹਰੀ ਦੀ ਦੁਕਾਨ ਇਹ ਕਪਰਾ ਅਨ ਮੈਰਿਟ ਪਤਾ ਰੋਪੜ ਲੜਕਾ ਸੋਨਾ ਸੁਨਖਾ ਹੈ ਲੜਕਾ ਮੰਗਲਿਕ ਹੈ ਮੰਗ ਇਹਨਾਂ ਨੂੰ ਕਰੇ ਜੋ ਪਰਿਵਾਰ ਤੋਂ ਘਰੇ ਲੋਕ ਮੰਗਲਿਕ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਤ ਦੀ ਕੋਈ ਮੰਗ ਨਹੀਂ ਸੀਮੇ ਕਾਸਟੋਂ ਪਹਿਲਾ ਹੈ ਬਾਕੀ ਹੋਰ ਵੀ ਉੱਚ ਕਾਸਟ ਦੇ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਉਮਰ 30 ਸਾਲ ਕੱਦ 5 ਫੁੱਟ 7 ਇੰਚ ਗੁੱਤ ਸਰਾਂ ਪਤਾ ਸੰਘਰੂਲ ਪਰਿਵਾਰ ਵਿੱਚ ਇੱਕ ਭੈਣ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੌਬ ਲੜ ਕੇ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜ਼ਮੀਨ 24 ਕਿਲੇ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਤੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਦੂਰ ਮਾਨਸਾ ਬਰਨਾਲਾ ਇਤਿਹਾਤ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾ ਕੱਦ 5 ਫਟ 8 ਇੰਚ ਪੜਾਈ ਪਲੱਸ 2 ਕਾਹ ਤੇ ਜੱਟ ਸਿਕ ਗੋਤ ਬੜਾ ਹੈ ਜਮੀਨ 4 ਕਿੱਲੇ ਪਤਾ ਤਨਤਨ ਸਾਹਿਬ ਪਰਿਵਾਰ ਵਿੱਚ ਇੱਕ ਪੈਨ ਮੈਰਿਡ ਹੈ ਦੋ ਪਰਾ ਮੈਰਿਡ ਨੇ ਇੱਕ ਕਨੇਡਾ ਵਿੱਚ ਇੱਕ ਆਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਆਰ ਹੈ ਬਧੀਆ ਕੰਮਕਾਰ ਹੈ ਲੜਕਾ ਸੋਹਣਾ ਸੁਨਖਾ ਹੈ ਮੰਗ ਇਹਨਾਂ ਨੂੰ ਬਧੀਆ ਘਰੇਲੂ ਜੱਟ ਸਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜਾਂ ਅਮਰਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਇਹ ਅਸ ਸੈਣੀ ਜਨਮ 67998 ਕੱਦ ਪੰਜ ਫਟ 10 ਇੰਚ ਕਾਸ਼ਟ ਸਿੱਖ ਸੈਣੀ ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਤੇ ਬੈਚਲਰ ਆਫ ਪ੍ਰੋਫੈਸ਼ਨਲ ਮੈਟਰੋਨਿਕਸ ਮਈ 2025 ਵਿੱਚ ਕੰਪਲੀਟ ਲੜਕਾ ਸੁਣਾਸਨ ਕਾ ਹੈ ਲੜਕੇ ਦੀ ਹੋਪੀ ਸ ਜੋਗਾ ਹੈ ਐਕਸਰਸਾਈਜ਼ ਸਾਈਕਲਿੰਗ ਕੁਮਿੰਗ ਕਥੇ ਬਿジネス ਬੁੱਕ ਬਾੜਨਾ ਸੌਕਾ ਹੈ ਲੜਕਾ ਨਸੇ ਤੋਂ ਰਹਿਤ ਹੈ ਰੀਅਲ ਸੈਲਰੀ ਰੀਅਲ ਸਟੇਟ ਵਰਕ ਅਤੇ ਮਲਟੀਪਲ ਅਰਬਨ ਪ੍ਰੋਪਰਟੀ ਤੋਂ ਰਿੰਗ ਰੀਅਲ ਰੈਂਟਲ ਇਨਕਮ 80000 ਪਲਾਸਾ ਪਤਾ ਨੇੜੇ ਇੰਟਰਨੈਸ਼ਨਲ 에ਅਰਪੋਰਟ ਦਿੱਲੀ ਪਰਿਵਾਰ ਵਿੱਚ ਮਾਤਾ ਅਫਸਰ ਨੇ ਪਿਤਾ ਪ੍ਰਾਪਰਟੀ ਡੀਲਰ ਹਨ ਇੱਕ ਭੈਣਾ ਮੈਰਿਡ ਹੈ ਕੈਨੇਡਾ ਵਿੱਚ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਨਰਮ ਸੁਭਾਅ ਵਾਲੀ ਹੋਵੇ ਪਰਿਵਾਰ ਵੱਲੋਂ ਦਾਅਲ ਦੀ ਕੋਈ ਮੰਗ ਨਹੀਂ ਨੀ ਲੜਕੀ ਸਿੱਖ ਸੈਣੀ ਜਾਂ ਜਰਨਲ ਕਾਸਟ ਤੋਂ ਹੋਵੇ ਮੈਰਿਜ ਬੋਰਡ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 43 ਸਾਲ ਕੱਦ 5 ਫੁੱਟ 6 ਇੰਚ ਕਸਟਾ ਰੋੜਾ ਸਿੱਖ ਕਾਲੜਾ ਪੜ੍ਹਾਈ ਪਲੱਸ 2 ਕੰਮ ਐਲੂਮੀਨੀਅਮ ਗੇਟ ਵੈਪਟੋਨ ਤੇ ਆਪਣੀ ਦੁਕਾਨ ਹੈ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਲੜਕਾ ਵਧੀਆ ਪਰਿਵਾਰ ਤੋਂ ਸੋਨਾ ਸੰਕਾ ਹੈ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਇਹਨਾਂ ਦੇ ਇੱਕ ਬੇਟੀ 13 ਸਾਲ ਦੀ ਇੱਕ ਬੇਟਾ 10 ਸਾਲ ਦਾ ਹੈ ਪਤਾ ਅੰਮੋਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਾਕशुदा ਹੋਵੇ ਪਾਵੇਂ ਕੁਵਾਰੀ ਹੋਵੇ ਜਿਨ੍ਹਾਂ ਕੋਲ ਇੱਕ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਹਨ ਕਿਸੇ ਵੀ ਕਾਸਟ ਦੇ ਨਾਲ ਸੰਪਰਕ ਕਰ ਸਕਦੇ ਹਨ ਕੋਈ ਜੱਤੀ ਬੰਦਾ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਚਾਰ ਸਿੰਘ 185 ਪੜਾਈ ਪਲਾ ਪਲੱਸ 2 ਕਦ ਪੰਜ ਫੁੱਟ 7 ਇੰਚ ਗੋਤ ਚੋਟ ਮਰਾਦਾ ਕਾਸਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਤੇ ਕਰਨ ਮੈਰਿਡ ਇੱਕ ਭੈਣ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਾਈਨਾਂਸ ਦਾ ਕੰਮ ਹੈ ਲੜਕੇ ਦੀ ਬਟਿੰਡਾ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਨਾ ਸਨਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਤਲਾਕਸ਼ੀ ਦਾ ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਔਰੜਾ ਸਿਕ ਕਾਸਟ ਨੂੰ ਪਹਿਲ ਹੈ ਬਾਕੀ ਉੱਚ ਕਾਸਟ ਦੇ ਨਾਲ ਸੰਬਰਕ ਕਰ ਸਕਦੇ ਨੇ ਐਸੀ ਕਾਸਟ ਨਾਲ ਸੰਬਰਕ ਨਾ ਕਰਨ ਜੀ ਮੈਰਿਜ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸਟ ਰਵਿਦਾਸ ਸਿੱਕਾ ਜਨਮ 17 ਸਤੰਬਰ 86 ਕੱਦ 6 ਫਟ 1 ਇੱਕ ਇੰਚ ਪੜਾਈ 10 ਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਮੈਰਿਡ ਹੈ ਇੰਗਲੈਂਡ ਵਿੱਚ ਤੇ ਇੱਕ ਭਰਾ ਇਟਲੀ ਵਿੱਚ ਹੈ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਘਰੋਵਾਰ ਹੈ ਤੇ ਆਪਣਾ ਘਰ ਹੈ ਲੜਕਾ ਸੁਨਾ ਸੁਨਖਾ ਤੇ ਤਲਾਕ ਸੁਧਾਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਤਾਂ ਪਹਿਲਾ ਹੈ ਭਾਵੇਂ ਲੜਕੀ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤਾਂ ਹੋਵੇ ਰਬਦਾਸ ਜੀ ਇੱਕ ਕੰਸਟਮ ਪੈਲ ਹੈ ਹੋਰ ਵੀ ਕਾਫੀ ਦੇ ਸੰਪਰਕ ਕਰ ਸਕਦੇ ਹਨ ਪਰ ਆਧਾ ਸੁਆਮੀ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ਼ਟ ਮਹਾਰਾਜ ਸਿੱਖ ਕੱਦ 5 ਫੁੱਟ 5 ਇੰਚ ਜਨਮ 1993 ਪੜਾਈ ਬੀਏ ਪਤਾ ਧੂਰੀ ਕੰਮ ਪ੍ਰਾਈਵੇਟ ਜੌਬ ਤਨਖਾਹ ਇੱਕ ਮਹੀਨੇ ਦੀ 35000 ਲੜਕਾ ਕੋਈ ਨਸ਼ਾ ਨਹੀਂ ਕਰਦਾ ਸੁੱਧ ਵੈਸਣੂ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ ਲੜਕੀ ਮਹਾਰਾਜ ਸਿੱਖ ਦਾਸ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਹ ਮਰਤੀ 20 ਸਾਲ ਕਾਸਟ ਰਾਮ ਗੜੀਆ ਪੜ੍ਹਾਈ ਪਲੱਸ 2 ਪਾਸ ਲੜਕੇ ਦਾ ਆਪਣਾ ਫਰਨੀਚਰ ਹਾਊਸ ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ ਜ਼ਿਲ੍ਹਾ ਫਾਜ਼ਿਲਕਾ ਲੜਕਾ ਕੋਈ ਨਸਾਂ ਨਹੀਂ ਘਰ ਦਾ ਲੜਕੇ ਦੀਆਂ ਤਿੰਨ ਭੈਣਾਂ ਨੇ ਮੈਰਿਡ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੁਆਰੀ ਜਤਲਾਖ ਸੁਦਾ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਦਸਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਚਹਿਲ ਕਾਸਟ ਜੱਟ ਸਿੱਖ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜਾਈ ਡਿਪਲੋਮਾ ਇਨ ਇਲੈਕਟ੍ਰੋਨਿਕਲ ਕਮਿਊਨੀਕੇਸ਼ਨ ਡਿਗਰੀ ਬੀਟਕ ਇਲੈਕਟ੍ਰੀਕਲ ਸੀ ਜੋ ਚੰਡੀਗੜ੍ਹ ਕੰਮ ਮਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪਿੱਖੀ ਮਹਾਂਸਾ ਲੜਕੇ ਨੂੰ 6 ਪਲਾਕ ਏਕੜ ਜ਼ਮੀਨ ਹੈ ਜੀ ਇਹਨਾਂ ਦੀਆਂ ਦੋ ਭੈਣਾਂ ਹਨ ਦੋਨੇ ਵੇਹੀਆਂ ਹਨ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਚਲੀ ਜਾਂਦੀ ਹੈ ਇੱਕ ਕਪਰਾ ਅਨ ਮੈਰਿਟ ਪর্তਗਾਲ ਵਿੱਚ ਪੀਆਰ ਹੈ ਪਿਤਾ ਰਟਾਇਰ ਹੋਈ ਨੇ 60000 ਪੈਨਸ਼ਨ ਮਹੀਨਾ ਮਾਤਾ ਹਾਊਸ ਵਾਈਫ ਹਨ ਮੰਗ ਇਹਨਾਂ ਨੂੰ ਲੜਕੀ ਪੜੀ ਲਿਖੀ ਪਤਿਆ ਨਰਮ ਸੁਭਾਅ ਵਾਲੀ ਸੋਹਣੀ ਸੰਕੀ ਚਾਹੀਦੀ ਹੈ ਲੜਕੀ ਦਾ ਕੱਤ 5 ਫਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਏ ਸੰਨ ਜੀ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ